ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਵੀਰੋ, ਜਿਵੇਂ ਕਿ IPL ਜਿਹੜੀ ਹੁਣ ਖਤਮ ਹੋ ਚੁੱਕੀ ਆ, ਬਹੁਤ ਸਾਰੇ ਮੈਚ ਹੋਏ ਆ। ਸਭ ਤੋਂ ਵੱਧ ਜਿਹੜਾ ਫਾਈਨਲ ਮੈਚ ਹੋਇਆ, ਉਹ ਵੀ ਸਭ ਨੇ ਦੇਖਿਆ ਹੈ। ਸੋ ਵੀਰੋ, ਪੰਜਾਬ ਨਾਲ ਕਿਤੇ ਨਾ ਕਿਤੇ ਕਈ ਗੱਲਾਂ ਹੈਗੀਆਂ, ਜਿਹੜਾ ਧੱਕਾ ਹੋਇਆ, ਉਹਦੀ ਮਾਲਕਣ ਜਿਹੜੀ ਪ੍ਰੀਤੀ ਜ਼ਿੰਟਾ, ਉਹ ਵੀ ਸਾਹਮਣੇ ਆਈ ਆ, ਉਹਨਾਂ ਦੀ ਇੱਕ ਵੀਡੀਓ ਆਈ ਆ, ਉਹ ਵੀ ਕਾਫੀ ਸਾਰੇ ਖੁਲਾਸੇ ਕਰ ਰਹੀ ਆ। ਇੱਕ ਮੈਂ ਹੋਰ ਚੀਜ਼ ਦੇਖੀ, ਜਿਹੜੇ ਹਿੰਦੀ 'ਚ ਕਮੈਂਟਰੀ ਕਰ ਰਹੇ ਸੀ, ਉਹ ਕਮੈਂਟਰੀ ਇਸ ਤਰ੍ਹਾਂ ਕਰ ਰਹੇ ਸੀ ਜਿਵੇਂ ਭਾਰਤ ਤੇ ਪਾਕਿਸਤਾਨ ਦਾ ਮੈਚ ਹੁੰਦਾ ਹੈ। ਮਤਲਬ RCB ਨੂੰ ਉਹ ਸਮਝ ਰਹੇ ਸੀ ਭਾਰਤ, ਪੰਜਾਬ ਨੂੰ ਸਮਝ ਰਹੇ ਸੀ ਪਾਕਿਸਤਾਨ। ਮਤਲਬ ਇੱਦਾਂ ਦੀ ਹਿੰਦੀ 'ਚ ਕਮੈਂਟਰੀ ਕੀਤੀ ਜਾ ਰਹੀ ਸੀ। ਮਤਲਬ ਪੰਜਾਬ ਨਾਲ ਇੰਨਾ ਉਹਨਾਂ ਨੂੰ ਇੱਕ ਲਾ ਲਓ ਧੱਕੇ ਦੀ ਤਰ੍ਹਾਂ ਜਿੱਦਾਂ, ਹੈ ਨਾ, ਵੀ ਜਿੱਦਾਂ ਕੋਈ ਬਾਹਰ ਦੀ ਟੀਮ ਹੁੰਦੀ ਆ। ਸੋ ਵੀਰੋ, ਆਹ ਪ੍ਰੀਤੀ ਜ਼ਿੰਟਾ ਦੀ ਜਿਹੜੀ ਵੀਡੀਓ ਆਈ, ਮੈਂ ਨਾਲ ਲਾ ਰਿਹਾ, ਸੁਣੋ ਸਾਰੀ, ਕਿਵੇਂ ਪੰਜਾਬ ਦੀ ਟੀਮ ਨਾਲ ਧੱਕਾ ਹੋਇਆ ਹੈ, ਕਿਵੇਂ ਜਿਹੜੇ 6 ਰਨ ਨਹੀਂ ਦਿੱਤੇ, ਕਿਵੇਂ ਜਿਹੜੀ ਨੋ ਬਾਲ ਤੇ ਕਪਤਾਨ ਨੂੰ ਆਊਟ ਕੀਤਾ ਗਿਆ। ਸੁਣੋ ਸਾਰੀ ਵੀਡੀਓ। ਧੰਨਵਾਦ ਜੀ।
ਆਹ ਦੇਖ ਲਓ, IPL ਦੇ ਵਿੱਚ ਪੰਜਾਬ ਨੂੰ ਹਰਾਉਣ ਲਈ ਕੀ ਕੁਝ ਹੋ ਰਿਹਾ ਸੀ। ਪ੍ਰੀਤੀ ਜ਼ਿੰਟਾ ਨੇ ਪੋਸਟ ਪਾ ਕੇ ਪੂਰੀ ਸੱਚਾਈ ਦੱਸ ਦਿੱਤੀ ਸੋਸ਼ਲ ਮੀਡੀਆ ਦੇ ਉੱਪਰ। ਪ੍ਰੀਤੀ ਜ਼ਿੰਟਾ ਦੀ ਪੋਸਟ ਨੇ ਛੇੜੀ ਨਵੀਂ ਚਰਚਾ, ਕਿਸ ਤਰੀਕੇ ਨਾਲ ਲਗਾਈਆਂ ਜਾ ਰਹੀਆਂ ਸੀ ਹਰਾਉਣ ਦੀਆਂ ਸਕੀਮਾਂ, ਕੈਮਰਿਆਂ ਦੇ ਸਾਹਮਣੇ ਹੋ ਰਿਹਾ ਸੀ ਵੱਡਾ ਘਪਲਾ। ਪ੍ਰੀਤੀ ਜ਼ਿੰਟਾ ਨੇ ਪੋਸਟ ਪਾ ਕੇ ਦੱਸਿਆ ਕਿ ਕਿਸ ਤਰੀਕੇ ਨਾਲ ਰਚੀ ਜਾ ਰਹੀ ਸੀ ਸਾਜ਼ਿਸ਼, ਕਿਸ ਤਰੀਕੇ ਨਾਲ ਪੰਜਾਬ ਨੂੰ ਹਰਾਉਣ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ ਸੀ। IPL Punjab ਨੂੰ ਲੈ ਕੇ ਇਸ ਸਮੇਂ ਦੀ ਵੱਡੀ ਖਬਰ, ਪ੍ਰੀਤੀ ਜ਼ਿੰਟਾ ਦਾ ਵੱਡਾ ਬਿਆਨ ਸੋਸ਼ਲ ਮੀਡੀਆ ਦੇ ਉੱਪਰ ਹੋ ਗਿਆ ਵਾਇਰਲ। ਪ੍ਰੀਤੀ ਜ਼ਿੰਟਾ ਦਾ ਬਿਆਨ ਪੜ੍ਹਨ ਤੋਂ ਬਾਅਦ ਇਹੀ ਕਹਿ ਸਕਦੇ ਹਾਂ ਕਿ ਪੰਜਾਬ ਦੀ ਮਿਹਨਤ ਨੂੰ ਕੋਈ ਖਰਾਬ ਕਰਨਾ ਚਾਹੁੰਦਾ ਸੀ ਅਤੇ ਉਸ ਦੇ ਵਿੱਚ ਲੋਕ ਸਫਲ ਵੀ ਰਹੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। IPL ਦਾ ਸੀਜ਼ਨ ਪੰਜਾਬ ਦੇ ਲਈ ਬਹੁਤ ਸ਼ਾਨਦਾਰ ਰਿਹਾ ਅਤੇ ਲਾਸਟ ਦੇ ਵਿੱਚ ਆ ਕੇ ਪੰਜਾਬ ਨੂੰ ਗਮ ਵੀ ਦੇ ਗਿਆ, ਕਿਉਂਕਿ ਲਾਸਟ ਦੇ ਵਿੱਚ ਬੰਗਲੌਰ ਦੇ ਹੱਥੋਂ ਪੰਜਾਬ ਦੀ ਟੀਮ ਹਾਰ ਗਈ, ਉਹ ਵੀ ਸਿਰਫ 6 ਰਨਾਂ ਨਾਲ। ਪਰ ਜਿਹੜੇ ਕ੍ਰਿਕਟ ਦੇ ਜਾਣਕਾਰ ਨੇ, ਮੈਚ ਦੇਖਦੇ ਨੇ, ਨੌਲੇਜ ਰੱਖਦੇ ਨੇ, ਉਹਨਾਂ ਦਾ ਕਹਿਣਾ ਕਿ ਇਹ ਕੋਈ ਹਾਰ ਨਹੀਂ ਹੈਗੀ, ਮੁਕਾਬਲਾ ਬਰੋਬਰ ਦਾ ਸੀ। ਖੈਰ, ਜਿੱਤ ਤਾਂ ਜਿੱਤ ਹੁੰਦੀ ਆ ਅਤੇ ਟਰੋਫੀ ਆ ਜਿਹੜੀ ਉਹ ਕੋਹਲੀ ਹੋਰਾਂ ਦੇ ਹੱਥ ਚ।